ਕੰਧ ਢਾਉਣੀ ਬੰਦ ਕਰ ਦੇ, ਨਹੀਂ ਤਾਂ ਤੇਰੇ ਤੇ ਕੇਸ ਹੋ ਜਾਊ। ਮੈਂ ਕਿਹਾ ਕੰਧ ਤਾਂ ਢਾਹ ਹੋ ਗਈ, ਉਹ ਤਾਂ ਢਹਿ ਗਈ ਤੂੰ। ਮੈਂ ਕਿਹਾ ਹੁਣ ਕੇਸ ਕਰ ਲਾ। ਇਹ ਵਰੁਣ ਕੁਮਾਰ ਦੀ ਗੱਲ ਆ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਵਾਲੇਕੁਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਚੌਂਕ ਆ ਨਕੋਦਰ ਦੇ ਵਿੱਚ, ਇਹ ਫਗਵਾੜਾ ਚੌਂਕ ਇਹਨੂੰ ਕਿਹਾ ਜਾਂਦਾ ਹੈ, ਕਿਉਂਕਿ ਇੱਧਰੋਂ ਜਿਹੜਾ ਸਿੱਧਾ ਰੋਡ ਆ, ਇਹ ਫਗਵਾੜੇ ਨੂੰ ਰੋਡ ਜਾਂਦਾ। ਔਰ ਇੱਥੇ ਜਿਹੜਾ ਧਰਨਾ ਲਾ ਕੇ ਬਿਲਕੁਲ ਜਿਹੜਾ ਕੰਪਲੀਟ ਸਾਰੇ ਪਾਸਿਓਂ ਜਿਹੜਾ ਚੌਂਕ ਆ, ਉਹ ਬੰਦ ਕਰ ਦਿੱਤਾ ਗਿਆ। ਤੇ ਔਰ ਇੱਧਰ ਨੂੰ ਸਿੱਧਾ ਆਪਾਂ ਜਾਂਦੇ ਹਾਂ ਜਲੰਧਰ ਔਰ ਇੱਧਰ ਲੁਧਿਆਣਾ, ਕਿਉਂਕਿ ਇੱਥੋਂ ਦੀ ਬਹੁਤ ਟ੍ਰੈਫਿਕ ਹੁੰਦਾ ਔਰ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਫਿਕ ਹੋਇਆ ਪਿਆ। ਕੀ ਗੱਲਬਾਤ ਹੈ ਸਾਰੀ, ਇਹ ਰੋਡ ਨਕੋਦਰ ਦੇ ਵਿੱਚ ਕਿਉਂ ਬੰਦ ਕੀਤਾ ਗਿਆ? ਸਾਡੇ ਨਾਲ ਮਹੀਮਾ ਤੋਂ ਸਰਪੰਚ ਮੈਡਮ ਨੇ, ਨਾਲ ਉਹਨਾਂ ਦੇ ਹਸਬੈਂਡ ਨੇ। ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਜੱਗ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਮੇਰੇ ਵਾਈਫ ਆ ਜੀ, ਪਿੰਡ ਦੇ ਸਰਪੰਚ ਹੈ ਪਿੰਡ ਮਹੀਮ ਤੋਂ ਜੀ। ਮੇਰਾ ਨਾਮ ਅਮਰੀਕ ਰਾਏ ਬੰਗੜ ਹੈ ਜੀ।
ਜੀ, ਇਹ ਅੱਜ ਚੌਂਕ ਜਿਹੜਾ ਬੰਦ ਕੀਤਾ ਗਿਆ, ਇਹਦਾ ਕੀ ਕਾਰਨ ਹੈ ਜੀ?
ਇਹਦਾ ਕਾਰਨ ਇਹ ਹੈਗਾ ਜੀ, ਸਾਡੇ ਨਾਲ ਧੱਕੇਸ਼ਾਹੀ ਹੁੰਦੀ ਆਈ ਹੈ ਜੀ ਆਮ ਆਦਮੀ ਸਰਕਾਰ ਵੱਲੋਂ ਜੀ। ਸਾਨੂੰ ਵਰੁਣ ਸੈਕਟਰੀ ਹੈ ਜੀ, ਉਹ ਬਾਰ-ਬਾਰ ਸਾਨੂੰ ਹਰਾਸਮੈਂਟ ਕਰਦਾ, ਸਾਨੂੰ, ਸਾਡੇ ਨਾਲ ਦੇ ਸਾਥੀਆਂ ਪੰਚਾਂ ਨੂੰ, ਕਿਉਂਕਿ ਉਹ ਕੁਛ ਪੰਚ ਜਿਹੜੇ ਹੈਗੇ ਆ ਜੀ।
ਸੈਕਟਰੀ ਕਿੱਥੇ ਆ ਜੀ ਉਹ?
ਸੈਕਟਰੀ ਵਰੁਣ ਸੈਕਟਰੀ ਹੈ ਜੀ, ਬੀਡੀਓ ਦਫ਼ਤਰ ਜੀ।
ਬੀਡੀਓ ਦਾ?
ਹਾਂਜੀ, ਵਰੁਣ ਸੈਕਟਰੀ ਜੀ।
ਤੇ ਤੁਹਾਡਾ ਕੀ ਕੰਮ ਸੀਗਾ ਜੀ ਉੱਥੇ?
ਸਾਡਾ ਕੋਈ ਕੰਮ ਨਹੀਂ, ਸਾਨੂੰ ਬਾਰ-ਬਾਰ ਨਾ ਫੋਨ ਕਰਕੇ ਕਦੀ ਤੁਸੀਂ ਪਾਣੀ, ਛੱਪੜ ਦਾ ਪਾਣੀ ਕਿਉਂ ਨਹੀਂ ਕੱਢਦੇ ਭਾਜੀ? ਅਸੀਂ ਤਾਂ ਚਾਹੁੰਦੇ ਹੈਗੇ ਆ ਜੀ, ਕਿਉਂਕਿ ਪਿੰਡ ਦੇ ਵਿੱਚ ਸਾਨੂੰ ਇਹ ਚੀਜ਼ਾਂ ਸਾਡੀ ਆਪ ਲੋੜ ਹੈਗੀ ਜੀ, ਅਸੀਂ ਕਰਨਾ ਚਾਹੁੰਦੇ ਹਾਂ। ਪਰ ਉਹ ਜਿਹੜੇ ਨਾਲ ਦੇ ਜਿਹੜੇ ਜ਼ਿਮੀਂਦਾਰ ਹੈਗੇ, ਜਿਹੜੇ ਨੇ ਖੇਤ 'ਚ ਪਾਣੀ ਪਾਉਣਾ ਹੈਗਾ ਆ, ਉਹ ਕਹਿੰਦੇ ਵੀ ਸਾਨੂੰ ਜਦੋਂ ਟਾਈਮ ਹੋਊਗਾ ਜੀ, ਉਹ ਜਦੋਂ ਨਾ ਐਡਮਿਟ ਕਰਨਗੇ ਤਾਂ ਉਦੋਂ ਅਸੀਂ ਪਾਣੀ ਪਾ ਸਕਦੇ ਹੈਗੇ ਜੀ। ਪਰ ਉਹ ਚੀਜ਼ ਮੈਂ ਉਹਨਾਂ ਨੂੰ ਇਹ ਵੀ ਕਿਹਾ, ਜੇਈ ਸਾਹਿਬ ਨੂੰ ਵੀ ਕਿਹਾ, ਬੀਡੀਓ ਸਾਹਿਬ ਉਹਨਾਂ ਨੂੰ ਵੀ ਕਿਹਾ, ਸੈਕਟਰੀ ਸਾਹਿਬ ਨੂੰ ਬਾਰ-ਬਾਰ ਇਹੀ ਕੀਤਾ, ਦਫ਼ਤਰ ਆ ਕੇ ਵੀ ਕਿਹਾ ਭਾਈ ਉਹ ਚੀਜ਼ ਜਦੋਂ ਐਡਮਿਟ ਕਰਨਗੇ ਫਿਰ ਹੀ ਅਸੀਂ ਕੁਝ ਕਰ ਸਕਦੇ ਹਾਂ, ਧੱਕੇ ਨਾਲ ਤਾਂ ਅਸੀਂ ਕੋਈ ਕੰਮ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਪਿੰਡ ਵਾਲਿਆਂ ਨੇ ਚੁਣਿਆ ਹੈਗਾ ਜੀ। ਅਸੀਂ ਪਿੰਡ ਵਾਲੇ ਦੀ ਸਾਨੂੰ ਸਹਿਮਤੀ ਮਿਲੂਗੀ, ਫਿਰ ਹੀ ਅਸੀਂ ਕੁਝ ਕਰ ਸਕਦੇ ਹੈਗੇ ਜੀ। ਪਰ ਨਹੀਂ, ਉਹ ਇਸ ਚੀਜ਼ ਨੂੰ ਨਹੀਂ ਸਮਝਦੇ ਹੈਗੇ ਜੀ। ਉਹ ਆਮ ਆਦਮੀ ਪ੍ਰੈਸ਼ਰ ਪਾ ਕੇ ਸਾਡੇ ਤੇ ਵੀ ਕਹਿੰਦੇ ਧੱਕੇ ਨਾਲ ਨਾ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦੇ ਬਾਰ-ਬਾਰ। ਇਹੀ ਚੀਜ਼ 10-12 ਦਿਨ ਲਗਾਤਾਰ ਤੋਂ ਇਹੀ ਕੰਮ ਕਰਦੇ ਪਏ ਜੀ ਸਾਡੇ।
ਕੀ ਮਤਲਬ ਉਹ ਨੋਟਿਸ ਭੇਜ ਰਹੇ ਤੁਹਾਨੂੰ?
ਨੋਟਿਸ ਨਹੀਂ, ਬਸ ਧੱਕੇ ਫੋਨ, ਬਾਰ-ਬਾਰ ਫੋਨ ਕਰਦੇ, ਤੁਸੀਂ ਪਾਣੀ ਨਹੀਂ ਕੱਢਦੇ, ਤੁਸੀਂ ਆਹ ਨਹੀਂ ਕਰਦੇ।
ਤੁਸੀਂ ਉਹਨਾਂ ਨੂੰ ਸਮੱਸਿਆ ਦੱਸੀ ਨਹੀਂ?
ਦੱਸੀ ਜੀ, ਅਸੀਂ ਬੀਡੀਓ ਸਾਹਿਬ ਉਹਨਾਂ ਨੂੰ ਵੀ ਦੱਸੀ, ਦਫ਼ਤਰ ਆ ਕੇ ਫੋਨ ਤੇ ਵੀ ਦੱਸਿਆ। ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਜੀ, ਐਵੀਡੈਂਸ ਮੇਰੇ ਕੋਲ ਸਾਰੇ ਹੈਗੇ ਆ ਜੀ। ਕਿਉਂਕਿ ਮੈਂ ਜੈਨੂਅਨ ਪਰਸਨ ਹੈਗਾ ਜੀ। ਪਰ ਇਹ ਚੀਜ਼ਾਂ ਨਹੀਂ ਸਮਝਦੇ ਜੀ, ਸਾਨੂੰ ਬਾਰ-ਬਾਰ ਇਹੀ ਚੀਜ਼ ਕਹੀ ਜਾਂਦੀ ਜੀ ਵੀ ਆਹ ਚੀਜ਼ ਕਰੋ। ਅਸੀਂ ਕਿਹਾ ਵੀ ਅਸੀਂ ਕਰਨ ਨੂੰ ਤਿਆਰ ਹੈਗੇ ਆ, ਪਰ ਉਹ ਜਦੋਂ, ਹਾਂ, ਅੱਜ ਸ਼ੁਰੂ ਹੋ ਗਿਆ ਜੀ ਕੰਮ। 2 ਦਿਨ ਪਹਿਲਾਂ ਅਸੀਂ ਇੰਜਣ ਖਰੀਦਿਆ ਜੀ, ਇੰਜਣ ਅਸੀਂ ਇੱਦਾਂ ਕਰਕੇ ਇੰਜਣ ਵੀ ਸਾਨੂੰ ਡੀਜ਼ਲ ਵੀ ਪ੍ਰੋਵਾਈਡ ਕੀਤਾ ਜੀ, ਕਰਵਾ ਦਿਓ। ਉਹ ਜਦੋਂ ਪਤਾ ਲੱਗਿਆ ਵੀ ਅਸੀਂ ਹੁਣ ਕੰਮ ਕਰਨ ਨੂੰ ਤਿਆਰ ਆ, ਤੇ ਉਹ ਕਹਿੰਦੇ ਜੀ ਹੁਣ ਜਿਹੜੇ ਨਾਲ ਦੇ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹਨਾਂ ਤੋਂ ਸਹਿਮਤੀ ਲੈਣੀ ਪਊਗੀ ਜੀ। ਯਾਨੀ ਕਿ ਉਹ ਉਸ ਚੀਜ਼ ਨੂੰ ਵੀ ਹਰਾਸਮੈਂਟ ਹੀ ਹੈ ਜੀ ਇਹ। ਕੋਈ ਕੰਮ ਨਹੀਂ ਕਰਨਾ ਦੇਣਾ ਚਾਹੁੰਦੇ, ਆਪਣੀ ਮੋਨੋਪੋਲੀ ਕਰਦੇ ਆ ਜੀ ਇਹ।
ਅੱਛਾ, ਜੇਕਰ ਤੁਹਾਡੀ ਉਹਨਾਂ ਨੇ ਗੱਲ ਨਹੀਂ ਸੁਣੀ, ਜੀ। ਫਿਰ ਮਤਲਬ ਆਪਾਂ ਮੋਹਤਬਰ ਬੰਦੇ ਨਾਲ ਲੈ ਕੇ ਆਪਾਂ ਗੱਲਬਾਤ ਕਰਨਾ
ਚੁੰਬਰ ਸਾਹਿਬ ਉਹਨਾਂ ਨੇ ਸਾਡੇ ਬਹੁਤ ਵਧੀਆ ਨੇਤਾ ਹੈਗੇ ਜੀ ਸਾਡੇ ਚੁੰਬਰ ਸਾਹਿਬ।
ਕੀਤੀ ਗੱਲਬਾਤ?
ਉਹਨਾਂ ਨੇ ਗੱਲਬਾਤ ਕੀਤੀ, ਪਰ ਉਹਨਾਂ ਨੂੰ ਵੀ ਇਹ ਕਹਿੰਦਾ ਮੈਂ ਤੁਹਾਨੂੰ ਡੀਸੀ ਸਾਹਿਬ ਦੇ ਕੋਲ ਲੈ ਜਾਊਂ, ਤਾਂ ਬਹੁਤ ਗਲਤ ਸ਼ਬਦਾਵਲੀ ਵਰਤੀ ਜੀ ਇਹਨਾਂ ਨੇ।
ਇਹ ਏਡੀ ਵੱਡੀ ਨੌਬਤ ਆ ਗਈ ਕਿਉਂਕਿ ਮੇਨ ਚੌਂਕ ਆ ਇਹ।
ਤੇ ਮੇਨ ਚੌਂਕ ਨੂੰ ਬੰਦ ਕਰਨਾ ਪਿਆ, ਇਹ ਏਡੀ ਵੱਡੀ ਗੱਲ ਹੋ ਗਈ ਸੀ ਜੀ?
ਇਹ ਕਿਉਂਕਿ ਇਹ ਚਾਹੁੰਦੇ ਤਾਂ ਸਰ ਨਾ ਉੱਥੇ ਕੀ ਗੱਲ ਖਤਮ ਹੋ ਸਕਦੀ ਸੀਗੀ ਵੀ ਹਾਂ ਵੀ ਮੈਂ ਸੌਰੀ ਤੇ ਹੈਗੇ ਵੀ ਆਹ ਚੀਜ਼ਾਂ ਨੂੰ ਅਸੀਂ ਆਪਾਂ ਕਰ ਲੈਣੇ ਹੈਗੇ ਆ, ਪਰ ਨਹੀਂ, ਇਸ ਚੀਜ਼ ਨੂੰ ਅਸੀਂ ਵੀ ਨਹੀਂ ਚਾਹੁੰਦੇ ਹੈਗੇ ਵੀ ਕਿਉਂਕਿ ਇਹਨਾਂ ਲੋਕਾਂ ਦੀ ਪਬਲਿਕ ਲੋਕਾਂ ਨੇ ਘਰਾਂ ਜਾਣਾ ਜੀ, ਹਰ ਚੀਜ਼ ਨੇ ਜਾਣੀ ਆ। ਅਸੀਂ ਇਹ ਚੀਜ਼ ਨੂੰ, ਇਹ ਚੀਜ਼ਾਂ ਨਹੀਂ ਚਾਹੁੰਦੇ ਹੈਗੇ, ਪਰ ਲੋਕਾਂ ਨੂੰ ਕਮ ਸੇ ਕਮ ਦੱਸਣ ਲਈ ਆਹ ਚੀਜ਼ ਸਾਨੂੰ ਕਰਨੀ ਪੈ ਰਹੀ ਹੈ ਜੀ। ਅਸੀਂ ਵੀ ਨਹੀਂ ਚਾਹੁੰਦੇ ਕਿਉਂਕਿ ਸਾਨੂੰ ਪਤਾ ਕਿਸੇ ਦੇ ਕੋਈ ਬੱਚੇ ਆ, ਕਿਸੇ ਦੇ ਹਰ ਚੀਜ਼ ਫੈਮਿਲੀ ਵਾਲੇ ਆਂਦੇ, ਕਿਸੇ ਨੂੰ ਕੋਈ ਪ੍ਰੋਬਲਮ ਹੈਗੀ, ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਜੀ, ਕਿਉਂਕਿ ਹਰ ਇਨਸਾਨ ਨੂੰ ਕੋਈ ਉਹ ਚੀਜ਼ਾਂ ਅਸੀਂ ਨਹੀਂ ਚਾਹੁੰਦੇ, ਪਰ ਉਹ ਉਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਕੋਈ ਉਹ ਨਹੀਂ ਆਉਂਦੇ ਪਏ ਜੀ ਉਹ ਵੀ ਇਸ ਚੀਜ਼ ਦਾ ਮਸਲੇ ਦਾ ਹੱਲ ਕੀਤਾ ਜਾਵੇ।
ਇਸ ਗੱਲ ਤੋਂ ਬਿਨਾਂ ਕੋਈ ਹੋਰ ਗੱਲ ਤੋਂ ਵੀ ਤੁਹਾਨੂੰ ਪਰੇਸ਼ਾਨ ਕਰਦੇ ਸੀ?
ਹਾਂਜੀ, ਇੱਕ ਨਾ ਆਪਣੀ ਮੇਟ ਚੁਣੀ ਹੋਈ ਹੈ ਜੀ ਪੰਚਾਇਤ ਵੱਲੋਂ, ਪੰਚਾਇਤ ਵੱਲੋਂ ਮੇਟ ਚੁਣੀ, ਉਹ ਲੋੜਵੰਦ ਵੀ ਹੈਗੀ ਆ ਜੀ, ਬਕਾਇਦਾ ਮਤਾ ਪਾਇਆ ਹੋ ਗਿਆ ਹੋਇਆ ਜੀ, ਸਾਰੇ ਇਹਨਾਂ ਸਾਰਿਆਂ ਦੇ ਦਸਤਖਤ ਹੈਗੇ ਆ ਜੀ। ਠੀਕ ਹੈ ਜੀ, ਉਹ ਵਿਧਵਾ ਲੇਡੀ, ਵਿਧਵਾ ਇਮਾਨਦਾਰ ਲੇਡੀ ਹੈ ਜੀ, ਪਰ ਉਹਨੂੰ ਵੀ ਪ੍ਰੈਸ਼ਰਾਈਜ਼ ਕਰਕੇ ਇੱਥੇ ਬੀਡੀਓ ਦਫ਼ਤਰ ਤੋਂ ਮੇਟ ਦੀ ਇੱਕ ਹੋਰ ਆਈਡੀ ਬਣਾ ਕੇ ਨਾ, ਦੋ ਦੋ ਮੇਟ ਦੀਆਂ ਆਈਡੀਆਂ ਬਣਵਾ ਦਿੱਤੀਆਂ ਜਾਂਦੀਆਂ, ਯਾਨੀ ਕਿ ਪਿੰਡ ਦੇ ਵਿੱਚ ਫਸਾਦ ਵਾਲੇ ਕੰਮ ਕਰਵਾਉਂਦੇ ਪਏ ਜੀ ਇਹ, ਯਾਨੀ ਕਿ ਕਾਨੂੰਨ ਤੋਂ ਬਾਹਰਲੇ ਵਾਲੇ ਕੰਮ ਚੱਲਦੇ ਪਏ ਆ। ਇਹ ਇੱਥੋਂ ਦਫ਼ਤਰ ਦਾ ਵੀ ਸਹਿਯੋਗ ਹੈ ਜੀ ਉਹਨਾਂ ਦੀ। ਸਾਨੂੰ ਕੋਈ ਦੱਸਿਆ ਜਾਂਦਾ ਜੀ ਸਾਨੂੰ ਐਮਐਲਏ ਦਾ ਪ੍ਰੈਸ਼ਰ ਆਈ ਜੀ, ਅਸੀਂ ਆਹ ਚੀਜ਼ ਨਹੀਂ ਕਹੀ, ਸਾਨੂੰ ਕਰਨੀ ਪੈਣੀ ਹੈ ਜੀ। ਬੀਡੀਓ ਸਾਹਿਬ ਦੀ ਨੋਟਿਸ ਦੇ ਵਿੱਚ ਵੀ ਲਿਆਂਦਾ ਹੈਗਾ ਜੀ, ਜਦੋਂ ਬੀਡੀਓ ਸਾਹਿਬ ਉਹਨਾਂ ਨੂੰ ਸੱਦਦੇ ਹੈਗੇ ਆ ਜੀ, ਉਹ ਕਹਿੰਦੇ ਕੁਛ ਨਹੀਂ ਇੱਦਾਂ ਦਾ ਹੈਗਾ, ਪਰ ਕੋਈ ਵੀ ਬੀਡੀਓ ਸਾਹਿਬ ਵੀ ਕੋਈ ਇੰਨਾ ਸਖਤੀ ਨਾਲ ਐਕਸ਼ਨ ਨਹੀਂ ਲੈਂਦੇ। ਅਸੀਂ ਇਹ ਵੀ ਕਿਹਾ ਵੀ ਸਾਨੂੰ ਲਿਖਤੀ ਦੇ ਵਿੱਚ ਸਾਨੂੰ ਲਿਖ ਕੇ ਦੇ ਦਿਓ ਵੀ ਆਹ ਚੀਜ਼ ਆ, ਪਰ ਉਹ ਕੁਛ ਵੀ ਲਿਖਤੀ ਦਾ ਕੁਛ ਵੀ ਨਹੀਂ ਹੁੰਦਾ ਪਿਆ ਜੀ, ਕੁਛ ਵੀ ਹੈ ਨਹੀਂ ਗਾ ਜੀ।
ਅੱਛਾ ਜੀ, ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜਾ ਚੌਂਕ ਬੰਦ?
ਇਹ ਕਾਫੀ ਚਿਰ ਹੋ ਗਿਆ ਜੀ, 2.5 ਤੋਂ 3 ਘੰਟੇ ਹੋ ਗਏ ਜੀ।
ਇਸ ਸਮੇਂ ਦੌਰਾਨ ਤੁਹਾਡੇ ਨਾਲ ਕਿਸੇ ਨੇ ਸੰਪਰਕ ਕੀਤਾ?
ਕਿਸੇ ਨੇ ਵੀ ਸੰਪਰਕ ਨਹੀਂ ਕੀਤਾ ਜੀ।
ਉਹਨਾਂ ਨੂੰ ਇਸ ਚੀਜ਼ ਬਾਰੇ ਤਾਂ ਪਤਾ ਲੱਗ ਗਿਆ ਹੋਣਾ, ਸਾਰੇ ਸ਼ਹਿਰ ਨੂੰ ਪਤਾ?
ਸਾਰੇ ਸਭ ਨੂੰ ਪਤਾ ਲੱਗ ਗਿਆ ਜੀ, ਪਰ ਕੋਈ ਸੰਪਰਕ ਨਹੀਂ ਕੀਤਾ ਜੀ।
ਕਿਸੇ ਨੇ ਤੁਹਾਡੇ ਨਾਲ ਉਸ ਦਫ਼ਤਰ ਤੋਂ ਬੀਡੀਓ ਸਾਹਿਬ ਨੇ ਜਾਂ ਕਿਸੇ ਹੋਰ ਦੇ ਨਾਲ?
ਨਹੀਂ, ਕਿਸੇ ਨੇ ਕੋਈ ਰਾਬਤਾ ਨਹੀਂ ਕੀਤਾ ਜੀ।
ਤੇ ਕੀ ਤੁਹਾਡੀ ਮੰਗ ਕੀ ਹੈ?
ਮੰਗ ਇਹੀ ਆ ਵੀ ਸਾਡੇ ਨਾਲ ਨਿਆਂ ਹੋਵੇ ਜੀ। ਅਸੀਂ ਪਿੰਡ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੈਗੇ ਆ। ਹੋਰ ਜਿੰਨੇ ਵੀ ਪਿੰਡ ਦੇ ਹੈਗੇ ਜੀ ਕੰਮ, ਉਹ ਵਧੀਆ ਤਰੀਕੇ ਨਾਲ, ਸ਼ਾਂਤੀਪੂਰਵਕ ਨਾਲ, ਸਹਿਮਤੀ ਦੇ ਨਾਲ ਹੋਣ, ਕੋਈ ਧੱਕੇਸ਼ਾਹੀ ਨਾ ਹੋਵੇ, ਕੋਈ ਮੋਨੋਪੋਲੀ ਨਾ ਹੋਵੇ। ਕੋਈ ਸਾਡੇ ਕੋਲ ਗਲਤ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਪਏ ਆ, ਪਰ ਅਸੀਂ ਗਲਤ ਕੰਮ ਨਹੀਂ ਕਰਨਾ ਚਾਹੁੰਦੇ ਹੈਗੇ ਜੀ।
ਇਹ ਲਾਸਟ ਦੇ ਵਿੱਚ ਇੱਕ ਵਾਰ ਦੱਸ ਦਿਓ ਵੀ ਇਹ ਤੁਸੀਂ ਬੀਡੀਓ ਸਾਹਿਬ ਤੋਂ ਔਰ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਆ ਔਰ ਕਦੋਂ ਇਹ ਧਰਨਾ ਚੱਕ ਹੋਏਗਾ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਨਾਲ ਨਿਆਂ ਕੀਤਾ ਜਾਵੇ। ਜੋ ਵੀ ਨਿਆਂ ਕਹਿੰਦੇ ਵੀ ਜੋ ਲੀਗਲ ਬਣਦਾ ਪਿਆ ਨਾ, ਜੋ ਸਾਡੇ ਨਾ ਜੋ ਮਤੇ ਪਏ ਹੈਗੇ ਆ, ਜੋ ਇੱਕ ਉਹਨੂੰ ਸਹੀ ਤਰੀਕੇ ਦੇ ਢੰਗ ਨਾਲ ਕੀਤਾ ਜਾਵੇ, ਨਾ ਕਿ ਕੋਈ ਧੱਕੇਸ਼ਾਹੀ ਦੇ ਨਾਲ ਕੋਈ ਕੰਮ ਕਰਾਇਆ ਜਾਵੇ ਜੀ।
ਨਿਆਂ ਕਿੱਦਾਂ ਦਾ ਨਿਆਂ? ਕਦੋਂ ਤੱਕ ਇਹ ਧਰਨਾ ਜਾਰੀ ਰਹੇਗਾ ਜੀ?
ਧਰਨਾ ਜਿੰਨ ਚਿਰ ਸਾਡੀ ਕੋਈ ਵਧੀਆ ਤਰੀਕੇ ਨਾਲ ਸੁਣਵਾਈ ਨਹੀਂ ਹੁੰਦੀ ਜੀ, ਓਨਾ ਚਿਰ ਅਸੀਂ ਇਹ ਪ੍ਰੋਟੈਸਟ ਕਰਦੇ ਰਹਾਂਗੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।